ਹਾਂਜੀ ਮਿੱਤਰੋ, ਕਿੱਦਾਂ ਸਾਰੇ? ਆਪਾਂ ਇਹ ਵੀਡੀਓ ਲੈ ਕੇ ਆਏ ਹਾਂ ਅੱਜ ਬਰਸਾਤ ਦੇ ਮੌਸਮ ਦੇ ਵਿੱਚ ਵੀ ਆਪਣਾ ਆਪਣੇ ਜਾਨਵਰਾਂ ਨੂੰ ਕਿਵੇਂ ਰੱਖਣਾ ਤੇ ਵੀ ਕਿੰਨਾ ਕਿੰਨਾ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਉਸ ਤੋਂ ਪਹਿਲਾਂ ਮੇਰਾ ਵੀਰ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਿਓ, ਜਿਹਦੇ ਨਾਲ ਤੁਹਾਡੇ ਤੋਂ ਹਰ ਨਵੀਂ ਵੀਡੀਓ ਪਹੁੰਚ ਸਕੇ। ਤੇ ਮੇਰਾ ਵੀਰ ਕੀ ਕਹਿੰਦੇ, ਜਦੋਂ ਵੀ ਬਾਰਿਸ਼ ਦਾ ਮੌਸਮ ਹੁੰਦਾ ਕਰਦਾ ਤੇ ਉਦੋਂ ਪਹਿਲੀ ਗੱਲ ਤਾਂ ਇਹ ਹੈ ਵੀ ਆਪਣੇ ਫਾਰਮ ਦੇ ਜਿਹੜੇ ਪਰਦੇ ਹੁੰਦੇ ਆ, ਜਿਵੇਂ ਵੀ ਆਪਾਂ ਕੁਛ ਵੀ ਜਿਹੜੀ ਵੀ ਜਿਨ੍ਹਾਂ ਨੇ ਚੀਜ਼ ਲਾਈ ਹੋਈ ਆ, ਉਹ ਥੱਲੇ ਕਰ ਦਿਆ ਕਰੋ, ਜਿਹਦੇ ਨਾਲ ਵੀ ਬਾਰਿਸ਼ ਦਾ ਪਾਣੀ ਹੈ ਵੀ ਉਹ ਬਾਹਰੋਂ ਅੰਦਰ ਨਾ ਆ ਸਕੇ। ਕਿਉਂਕਿ ਜੇ ਉਹ ਪਾਣੀ ਅੰਦਰ ਆਊਗਾ, ਸਿਲਨ ਪੈਦਾ ਹੋਊਗੀ, ਬਿਮਾਰੀਆਂ ਦਾ ਘਰ ਬਣਦਾ ਉਹ, ਠੀਕ ਆ। ਫਿਰ ਨਹੀਂ ਤਾਂ ਆਪਾਂ ਨੂੰ ਸਫਾਈ ਕਰਨੀ ਪਊਗੀ ਫਾਰਮ ਦੀ, ਜੇ ਗਿੱਲਾ ਹੋਊਗਾ, ਜਾਂ ਕੀ ਕਹਿੰਦੇ ਫੱਕ ਹੁੰਦੀ ਹੈ ਜਿਹੜੀ ਝੋਨੇ ਵਾਲੀ, ਉਹ ਆਪਾਂ ਨੂੰ ਪਾਉਣੀ ਪਊਗੀ, ਕਲੀ ਵਗੈਰਾ ਪਾਉਣੀ ਪਊਗੀ, ਇਹ ਸਭ ਕੁਛ ਕਰਨਾ ਪੈਂਦਾ। ਉਸ ਤੋਂ ਚੰਗਾ ਕਿ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਵੀ ਜਦੋਂ ਵੀ ਬਾਰਿਸ਼ ਆਵੇ, ਇਹ ਪਰਦੇ ਨੇ ਜਿਹੜੇ, ਇਹਨਾਂ ਨੂੰ ਬੰਦ ਕਰ ਦਿਆ ਕਰੋ। ਹੁਣ ਦੇਖ ਲਓ, ਇਸ ਟਾਈਮ ਆਪਣੇ ਬਾਰਿਸ਼ ਸ਼ੁਰੂ ਹੋਈ ਹੋਈ ਆ, ਵੀ ਬਾਰਿਸ਼ ਪੈਂਦੀ ਪਈ ਆ ਤੇ ਆਪਾਂ ਆਪਣਾ ਪਰਦੇ ਸਾਰੇ ਲਾਏ ਹੋਏ ਆ। ਤੇ ਹੋਰ ਵੀ ਵੀ ਜੇ ਪਰਦੇ ਐ ਨਹੀਂ ਹੈਗਾ ਵੀ ਆਪਾਂ ਚੌਵੀ ਘੰਟੇ ਲਾਈ ਰੱਖਣੇ, ਐਂ ਦੇਖਣਾ ਵੀ ਜਦੋਂ ਬਾਰਿਸ਼ ਹਟ ਗਈ ਪਰਦੇ ਚੱਕ ਦਿਆ ਕਰੋ, ਕਿਉਂਕਿ ਉਹਦੇ ਨਾਲ ਵੀ ਅੰਦਰ ਜਿਹੜੀ ਸਮੈਲ ਪੈਦਾ ਹੁੰਦੀ ਹੈ ਜਾਂ ਗਰਮੈਸ਼ ਹੁੰਦੀ ਹੈ, ਅਮੋਨੀਆ ਗੈਸ ਹੁੰਦੀ ਹੈ, ਵੀ ਇੱਕ ਵਾਰੀ ਉਹਨੂੰ ਕੱਢਣਾ ਜ਼ਰੂਰੀ ਆ। ਐ ਨਹੀਂ ਹੈਗਾ ਵੀ ਤੁਸੀਂ ਚੌਵੀ ਘੰਟੇ ਬੰਦ ਰੱਖੋ ਪਰਦਿਆਂ ਨੂੰ, ਵੀ ਹਵਾ ਹੀ ਨਾ ਆਵੇ ਕਿਸੇ ਬੰਨੋਂ, ਪਾਸ ਹੀ ਨਾ ਹੋਵੇ ਕੁਛ ਵੀ, ਕਿਉਂਕਿ ਜਿਹੜੀ ਇਹਨਾਂ ਦੇ ਬਿੱਠਾਂ ਦੀ ਸਮੈਲ ਹੁੰਦੀ, ਉਹਦੇ ਨਾਲ ਅਮੋਨੀਆ ਗੈਸ ਬਣਨੀ ਸ਼ੁਰੂ ਹੋ ਜਾਂਦੀ ਆ। ਤੇ ਇਸ ਕਰਕੇ ਮੇਰਾ ਵੀਰ ਵੀ ਚੌਵੀ ਘੰਟੇ ਵੀ ਪਰਦੇ ਲਾ ਕੇ ਨਹੀਂ ਰੱਖਣੇ। ਜਦੋਂ ਬਾਰਿਸ਼ ਹਟ ਜੇ ਕਰ ਜੇ, ਉਦੋਂ ਤੁਸੀਂ ਪਰਦੇ ਚੱਕ ਦਿਆ ਕਰੋ ਕੋਈ ਦੋ ਤਿੰਨ ਘੰਟੇ ਲਈ, ਜਿਹਦੇ ਨਾਲ ਹਵਾ ਕ੍ਰੋਸ ਹੋ ਜੇ, ਹਵਾ ਪਾਸ ਹੋ ਜੇ। ਹੁਣ ਆਪਾਂ ਸਵੇਰੇ ਪਰਦੇ ਚੱਕੇ ਸੀਗੇ, ਹੁਣ ਬਾਰਿਸ਼ ਸ਼ੁਰੂ ਹੋ ਗਈ ਸੀ, ਆਪਾਂ ਫੇਰ ਲਾਤੇ ਆ, ਦੋ ਤਿੰਨ ਘੰਟੇ ਹੋ ਗਏ। ਜ਼ਿਆਦਾ ਨਹੀਂ ਤਾਂ ਮੇਰਾ ਵੀਰ ਐਡਜਸਟ ਫੈਨ ਜ਼ਰੂਰੀ ਲਾਇਓ। ਦੇਖੋ, ਆਪਣਾ ਐਡਜਸਟ ਫੈਨ ਚੱਲਦਾ ਪਿਆ ਫਾਰਮ ਦੇ ਵਿੱਚ, ਕਿਉਂਕਿ ਇਹ ਚੌਵੀ ਘੰਟੇ ਹੁਣ ਚੱਲਦਾ ਰਹਿੰਦਾ। ਜਿੰਨੇ ਦਿਨ ਤੱਕ ਬਾਰਿਸ਼ ਚੱਲਣੀ ਆ ਨਾ, ਇਹਨੇ ਚੱਲਦਾ ਰਹਿਣਾ। ਇਹਦੇ ਨਾਲ ਬਹੁਤ ਫਾਇਦਾ ਹੁੰਦਾ, ਜਿਹੜੀ ਸਮੈਲ ਪੈਦਾ ਹੁੰਦੀ ਅੰਦਰ ਹੋਣ ਨਹੀਂ ਦਿੰਦੇ। ਤਾਂ ਹੋਰ ਵੀ ਜਿਹੜੀਆਂ ਗੱਲਾਂ ਨੇ, ਉਹ ਵੀ ਤੁਹਾਨੂੰ ਆਪਾਂ ਦੱਸਦੇ ਨੇ ਵੀ ਆਪਾਂ ਕਿੰਨਾ ਕਿੰਨਾ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਵੀ ਇਹਨਾਂ ਨੂੰ ਕੀ ਟਰੀਟਮੈਂਟ ਦੇਣਾ ਜਿਹਦੇ ਨਾਲ ਵੀ ਆਪਣਾ ਜਾਨਵਰ ਬਾਰਿਸ਼ ਦੇ ਵਿੱਚ ਬਿਮਾਰ ਨਾ ਹੋਵੇ, ਕਿਉਂਕਿ ਬਿਮਾ ਬਾਰਿਸ਼ ਦੇ ਵਿੱਚ ਸਭ ਤੋਂ ਜ਼ਿਆਦਾ ਬਿਮਾਰ ਹੋਣ ਦੇ ਚਾਂਸ ਹੁੰਦੇ ਆ। ਤੇ ਉਸ ਟੋਪਿਕ 'ਤੇ ਆਪਾਂ ਇਹ ਅੱਜ ਵੀਡੀਓ ਬਣਾਈ ਆ। ਉੱਦਾਂ ਤਾਂ ਬਾਰਿਸ਼ ਹੈਗੀ ਆ, ਪਰ ਫਿਰ ਵੀ ਆਪਾਂ ਤੁਹਾਡੇ ਲਈ ਇਹ ਵੀਡੀਓ ਤਿਆਰ ਕਰਦੇ ਹਾਂ ਵੀ ਜਿਹਦੇ ਨਾਲ ਕਿਸੇ ਵੀ ਭਰਾ ਦਾ ਕੋਈ ਨੁਕਸਾਨ ਨਾ ਹੋਵੇ। ਤੇ ਮੇਰਾ ਵੀਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ। ਤੇ ਇਹ ਨਾ ਕਦੇ ਵੀ ਸੋਚਿਆ ਕਰੋ ਵੀ ਫਾਰਮ ਦੇ ਵਿੱਚ ਆਪਣੇ ਜਾਨਵਰ ਬਿਲਕੁਲ ਸਹੀ ਨੇ। ਹੁਣ ਤੁਸੀਂ ਲਾ ਲਓ ਵੀ ਆਪਣੇ ਜਾਨਵਰ ਵੀ ਬਿਲਕੁਲ ਐਕਟਿਵ ਫਿਰਦੇ ਪਏ ਨੇ, ਸਭ ਕੁਛ ਆ, ਦਾਣਾ ਪਾਣੀ ਖਾਂਦੇ ਪਏ ਨੇ ਆਪਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਪਰ ਫਿਰ ਵੀ ਹੁਣ ਬਾਰਿਸ਼ ਦਾ ਮੌਸਮ ਹੈ, ਇਸ ਤੋਂ ਪਹਿਲਾਂ ਕਿ ਕੱਲ੍ਹ ਨੂੰ ਕੋਈ ਬਿਮਾਰੀ ਆਉਣ ਦੀ ਉਹ ਹੋਵੇ ਜਾਂ ਕਿਸ ਤਰ੍ਹਾਂ ਵੀ ਆ, ਆਪਾਂ ਉਸ ਤੋਂ ਪਹਿਲਾਂ ਹੀ ਆਪਣਾ ਵੀ ਜਾਨਵਰਾਂ ਦਾ ਧਿਆਨ ਰੱਖਣਾ। ਇਹ ਨਹੀਂ ਸੋਚਣਾ ਕਦੇ ਵੀ ਆਪਣੇ ਜਾਨਵਰ ਹਾਂ ਆਪਾਂ ਨੂੰ ਬਿਮਾਰ ਲੱਗਦਾ ਤਾਂ ਆਪਾਂ ਫੇਰ ਹੀ ਉਹਦਾ ਟਰੀਟਮੈਂਟ ਕਰਨਾ। ਉਸ ਤੋਂ ਪਹਿਲਾਂ ਉਹਨੂੰ ਟਰੀਟਮੈਂਟ ਦਿਓ ਕਿ ਜਿਹੜਾ ਆਪਣੇ ਜਾਨਵਰ ਜਾਂ ਫਾਰਮਰ ਫਾਰਮ ਦੇ ਵਿੱਚ ਕੋਈ ਬਿਮਾਰੀ ਆਵੇ ਹੀ ਨਾ, ਜਿਹਦੇ ਨਾਲ ਆਪਣਾ ਕੋਈ ਨੁਕਸਾਨ ਹੋਵੇ ਹੀ ਨਾ। ਇਹ ਚੀਜ਼ ਹਮੇਸ਼ਾ ਸੋਚ ਕੇ ਚੱਲਿਆ ਕਰੋ ਮੇਰਾ ਵੀਰ। ਤੇ ਉਹਦੇ ਲਈ ਆਪਾਂ ਵੀ ਕੀ ਦੇਣਾ ਇਹਨਾਂ ਨੂੰ, ਕੀ ਨਹੀਂ ਦੇਣਾ, ਉਹ ਆਪਾਂ ਤੁਹਾਨੂੰ ਅੱਜ ਸਾਰੀ ਡਿਟੇਲ ਦੇ ਵਿੱਚ ਦੱਸਾਂਗੇ। ਆਜੋ ਤੁਹਾਨੂੰ ਬਾਹਰ ਲੈ ਕੇ ਚੱਲਦੇ ਹਾਂ। ਬਾਰਿਸ਼ ਤਾਂ ਹੁੰਦੀ ਪਈ ਹੈ, ਫਿਰ ਵੀ ਚਲੋ ਤੁਹਾਡੇ ਵਾਸਤੇ ਆਪਾਂ ਕਰਾਂਗੇ ਜ਼ਰੂਰ। ਲੈ ਵੀ ਪਰਾਂ ਹੋ ਜਾਓ ਤੁਸੀਂ ਓਏ।
ਆਹ ਵੇਖੋ ਮੇਰਾ ਭਰਾ, ਹਜੇ ਵੀ ਬਾਰਿਸ਼ ਪੈਂਦੀ ਪਈ ਆ, ਪਰ ਫਿਰ ਵੀ ਚਲੋ ਆਪਾਂ ਆਖਿਆ ਵੀ ਕਿਸੇ ਭਰਾ ਦਾ ਕੋਈ ਨੁਕਸਾਨ ਨਾ ਹੋਵੇ ਬਾਰਿਸ਼ ਦੇ ਵਿੱਚ, ਕਿਉਂਕਿ ਬਾਰਿਸ਼ ਦੇ ਵਿੱਚ ਇਹ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ ਵੀ ਜਿਹਦੇ ਨਾਲ ਕੀ ਕਹਿੰਦੇ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਤੁਸੀਂ ਆ ਵੇਖੋ, ਹੁਣ ਆਪਣਾ ਸਾਰੇ ਬੰਨੋਂ ਬੰਦ ਹੈ ਇੱਕ ਵਾਰੀ ਫਾਰਮ। ਹੁਣ ਬਾਰਿਸ਼ ਫੇਰ ਪੈਂਦੀ ਪਈ ਹੈ ਥੋੜ੍ਹੀ ਥੋੜ੍ਹੀ। ਆਪਾਂ ਇੱਕ ਵਾਰੀ ਸਵੇਰੇ ਪਰਦੇ ਚੱਕਤੇ ਸੀਗੇ, ਉਹਦੇ ਨਾਲ ਸਮੈਲ ਸਮੂਲ ਸੀ ਜੋ ਵੀ ਹੈ, ਪਰ ਆਪਣੇ ਐਡਜਸਟ ਫੈਨ ਲੱਗਿਆ ਵੀ ਉਹਦੇ ਨਾਲ ਸਾਰੀ ਬਾਹਰ ਨਿਕਲ ਜਾਂਦੀ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਫਿਰ ਵੀ ਪਾਸ ਕਰਨ ਵਾਸਤੇ ਥੋੜ੍ਹਾ ਬਹੁਤਾ ਪਰਦੇ ਚੱਕਣੇ ਪੈਂਦੇ ਨੇ। ਸਵੇਰੇ ਇੱਕ ਦੋ ਘੰਟੇ ਚੱਕੀ ਰੱਖਿਆ ਆਪਾਂ, ਕੋਈ ਉਹ ਨਹੀਂ ਹੈਗਾ। ਹੁਣ ਅੰਦਰ ਕੋਈ ਸਮੈਲ ਨਹੀਂ, ਕੋਈ ਕੁਛ ਨਹੀਂ। ਇੰਨਾ ਜ਼ਰੂਰ ਹੈ ਵੀ ਹੁਣ ਬਾਰਿਸ਼ ਤੋਂ ਬਾਅਦ ਆਪਾਂ ਕੀ ਕਹਿੰਦੇ ਆਪਣੇ ਫਾਰਮ ਨੂੰ ਸਾਫ਼ ਜ਼ਰੂਰ ਕਰਾਂਗੇ, ਜਿਹੜੀ ਅੰਦਰ ਬਿੱਠਾਂ ਦੀ ਸਮੈਲ ਹੈ ਜਾਂ ਕਿੱਦਾਂ, ਉਹ ਸਾਰੀ ਖਤਮ ਹੋ ਜੇ। ਉਹਦੇ ਵਿੱਚ ਫਿਰ ਆਪਾਂ ਪਾਵਾਂਗੇ ਚੂਨਾ, ਜਿਹਨੂੰ ਆਪਾਂ ਕਲੀ ਕਹਿ ਕਲੀ ਕਹਿ ਦਿੰਦੇ ਹਾਂ। ਸਾਫ਼ ਸਫਾਈ ਕਰਕੇ ਕੱਲ੍ਹ ਹਟ ਜੇ ਜਾਂ ਅੱਜ ਹਟ ਜੇ, ਆਪਾਂ ਫਿਰ ਮਾਰਾਂਗੇ ਆਪਣੇ ਫਾਰਮ ਦੀ ਸਫਾਈ। ਇਹਨਾਂ ਗੱਲਾਂ ਦਾ ਮੇਰਾ ਵੀਰ ਧਿਆਨ ਰੱਖਿਆ ਕਰੋ। ਅਤੇ ਆਪਾਂ ਦੱਸਦੇ ਹਾਂ ਵੀ ਆਪਾਂ ਆਪਣੇ ਜਾਨਵਰ ਨੂੰ ਦੇਣਾ ਕੀ ਹੈ ਤੋਂ ਬਚਾਉਣ ਲਈ। ਇਹ ਆ ਦੇਖੋ, ਕੋਈ ਮਹਿੰਗਾ ਟਰੀਟਮੈਂਟ ਨਹੀਂ ਗਾ। ਇਹਦੇ ਵਿੱਚ ਜਿਹੜੀ ਆਪਾਂ ਬੁਖਾਰ ਵਾਲੀ ਗੋਲੀ ਹੁੰਦੀ ਆ ਆਪਣੇ ਫੀਵਰ ਵਾਸਤੇ, ਪੈਰਾਸੀਟਾਮੋਲ, ਇਹ ਗੋਲੀ ਇਹਦੇ ਵਿੱਚ ਘੋਲੀਆਂ ਹੋਈਆਂ। ਆਪਾਂ ਦੋ ਸੌ ਜਾਨਵਰ, ਉਹਨਾਂ ਵਾਸਤੇ ਆਪਾਂ ਢਾਈ ਗੋਲੀਆਂ ਘੋਲੀਆਂ ਹੋਈਆਂ ਇਹ, ਦੋ ਤੋਂ ਢਾਈ ਗੋਲੀਆਂ। ਤੁਸੀਂ ਦੋ ਵੀ ਦੇ ਸਕਦੇ ਹੋ, ਢਾਈ ਵੀ ਦੇ ਸਕਦੇ, ਕੋਈ ਚੱਕਰ ਵਾਲੀ ਗੱਲ ਨਹੀਂ। ਇਹ ਜ਼ਰੂਰ ਦਿਆ ਕਰੋ। ਇਹਦੇ ਨਾਲ ਤੁਸੀਂ ਲਾ ਲਓ ਵੀ ਆਪਣੇ ਜਾਨਵਰ 'ਚ ਕੋਈ ਵੀ ਦਿੱਕਤ ਨਹੀਂ ਆਉਂਦੀ। ਇਹ ਬਹੁਤ ਬਿਮਾਰੀਆਂ ਦਾ ਹੱਲ ਹੈ ਮੇਰਾ ਵੀਰ। ਕਦੇ ਵੀ ਇਹ ਚੀਜ਼ ਨਾ ਸੋਚਿਆ ਕਰੋ, ਮਹਿੰਗੀਆਂ ਦਵਾਈਆਂ ਵੱਲ ਨਾ ਭੱਜਿਆ ਕਰੋ। ਵੀ ਕਈ ਹੁੰਦੇ ਨੇ ਹਾਂ ਵੀ ਕਹਿੰਦੇ ਮਹਿੰਗੀ ਦਵਾਈ ਲਿਆਈਏ, ਉਹਦਾ ਰਿਜ਼ਲਟ ਜ਼ਿਆਦਾ ਹੋਊਗਾ। ਕੀ ਪਤਾ ਤੁਸੀਂ ਪੰਜ ਸੌ ਸੱਤ ਸੌ ਦੀ ਦਵਾਈ ਲਿਆਓ, ਉਹਦਾ ਕੋਈ ਰਿਜ਼ਲਟ ਹੀ ਨਾ ਮਿਲੇ। ਹੁਣ ਤੁਸੀਂ ਲਾ ਲਓ ਰੁਪਈਏ ਦੋ ਰੁਪਏ ਦੀ ਗੋਲੀ ਆ, ਕੋਈ ਮਹਿੰਗੀ ਗੋਲੀ ਨਹੀਂ ਹੈਗੀ। ਅਤੇ ਇਸ ਕਰਕੇ ਮੇਰਾ ਵੀਰ ਕੀ ਕਹਿੰਦੇ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ ਇਨ। ਅਤੇ ਹੁਣ ਆਪਾਂ ਇਹ ਤੁਸੀਂ ਲਾ ਲਓ ਵੀ ਦੋ ਸੌ ਜਾਨਵਰ ਆ, ਇਹਨਾਂ ਦੇ ਸਾਰੇ ਡਰਿੰਕਰ ਸਾਫ਼ ਕੀਤੇ ਹੋਏ ਆ ਅਤੇ ਪਾਣੀ ਰੱਖਿਆ ਹੋਇਆ, ਆਪਾਂ ਇਹਦੇ ਵਿੱਚ ਮਿਕਸ ਕਰਨੀ ਆ, ਕਿਉਂਕਿ ਇੱਕ ਤਾਂ ਮੈਂ ਇਕੱਲਾ ਜਾਣਾ ਹੁੰਦਾ, ਮੈਨੂੰ ਵੀਡੀਓ ਬਣਾਉਣ ਦਾ ਥੋੜ੍ਹਾ ਮੁਸ਼ਕਲ ਹੁੰਦੀ ਆ। ਫਿਰ ਵੀ ਆਪਾਂ ਚਲੋ ਜਿੰਨੀ ਆਪਣੇ ਤੋਂ ਹੈਲਪ ਹੁੰਦੀ ਆ ਆਪਾਂ ਤੁਹਾਡੇ ਭਰਾਵਾਂ ਦੀ ਕਰਾਂਗੇ। ਅਤੇ ਆਹ ਦੇਖੋ, ਡਰਿੰਕਰ ਆਪਣੇ ਸਾਫ਼ ਆ, ਸਵੇਰ ਦੇ ਕਰਕੇ ਰੱਖੇ ਆ। ਕਦੇ ਵੀ ਇਹ ਗੱਲ ਜ਼ਰੂਰੀ ਹੈ, ਮੈਂ ਹਰ ਵੀਡੀਓ ਦੇ ਵਿੱਚ ਦੱਸਦਾ ਹੁੰਦਾ, ਕਦੇ ਵੀ ਇਹਨਾਂ ਨੂੰ ਕੋਈ ਵੀ ਟਰੀਟਮੈਂਟ ਦੇਣਾ ਉਸ ਤੋਂ ਪਹਿਲਾਂ ਇਹਨਾਂ ਦੇ ਡਰਿੰਕਰ ਵਗੈਰਾ ਜੋ ਵੀ ਪਾਣੀ ਘੰਟਾ ਡੇਢ ਘੰਟਾ ਪਹਿਲਾਂ ਚੱਕ ਦਿਓ, ਜਿਹੜਾ ਵੀ ਧਿਆਏ ਹੋਣ। ਜਿਹੜੀ ਆਪਾਂ ਦਵਾਈ ਪਾਈਏ, ਕੋਈ ਵੀ ਮੈਡੀਸਿਨ ਇਹਨਾਂ ਨੂੰ ਦਈਏ ਤਾਂ ਉਹ ਪੀ ਲੈਣ ਆਰਾਮ ਦੇ ਨਾਲ ਵੀ ਘੰਟੇ ਦੋ ਘੰਟੇ ਦੇ ਵਿੱਚ, ਐ ਨਾ ਹੋਵੇ ਸਾਰਾ ਸਾਰਾ ਦਿਨ ਪਿਆ ਰਵੇ ਜਾਂ ਇੱਕ ਬੰਨੇ ਆਪਾਂ ਸਾਫ਼ ਪਾਣੀ ਪਾ ਕੇ ਰੱਖ ਦਈਏ। ਇਹਨਾਂ ਗੱਲਾਂ ਦਾ ਖਾਸ ਮੇਰਾ ਵੀਰ ਧਿਆਨ ਰੱਖਿਆ ਕਰੋ। ਆ ਹੁਣ ਆਪਾਂ ਦਵਾਈ ਆ ਇਹ ਪਾਣੀ ਦੇ ਵਿੱਚ ਪਾ ਦਾਂਗੇ। ਆ ਦੇਖੋ, ਇਹ ਹੁਣ ਦਸ ਤੋਂ ਬਾਰਾਂ ਲੀਟਰ ਪਾਣੀ ਆ, ਇਹਦੇ ਵਿੱਚ ਆਪਾਂ ਸਾਰੇ ਡਰਿੰਕਰਾਂ ਦੇ ਵਿੱਚ ਆ ਜਾਣਾ ਵੀ ਹੈਗਾ ਬਾਰਾਂ ਤੇਰਾਂ ਲੀਟਰ, ਇੰਨਾ ਕੁ ਹੈਗਾ ਪਾਣੀ ਆਰਾਮ ਨਾਲ। ਇਹ ਆਪਾਂ ਇਹਨਾਂ ਦੇ ਵਿੱਚ ਪਾਤਾ। ਹੁਣ ਇਹ ਟਰੀਟਮੈਂਟ ਦੇਣਾ ਮੇਰਾ ਵੀਰ ਕਿਸੇ ਨੇ ਵੀ, ਕਿਉਂਕਿ ਬਾਰਿਸ਼ ਦੇ ਵਿੱਚ ਹਮੇਸ਼ਾ ਹੀ ਬਾਨ ਜਾਨਵਰ 'ਚ ਜ਼ਿਆਦਾ ਬਿਮਾਰੀ ਆਉਣ ਦਾ ਡਰ ਰਹਿੰਦਾ, ਅਤੇ ਉਸ ਤੋਂ ਪਹਿਲਾਂ ਆਪਣੇ ਜਾਨਵਰਾਂ ਦਾ ਧਿਆਨ ਰੱਖਿਆ ਕਰੋ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਬਿਮਾਰੀ ਨਾ ਆਵੇ। ਸੋ ਧੰਨਵਾਦ ਮੇਰਾ ਵੀਰ, ਜੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਜੇ। ਧੰਨਵਾਦ ਜੀ।